ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੇ ਸਤਸੰਗਤ ਜੀ, ਫਤਿਹ ਕਰੋ ਜੀ ਪ੍ਰਵਾਨ, ਗੱਜ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ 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 ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਆਪ ਸਰਬੱਤ ਸੰਗਤਾਂ ਨੂੰ ਧੰਨ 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 ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬੇਅੰਤ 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 ਵਧਾਈਆਂ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਦੇ ਪਾਤਰ ਬਣ ਰਹੇ ਹਾਂ। ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕੁਝ ਸਮਾਂ ਇਤਿਹਾਸ ਦੇ ਦੁਆਰਾ ਆਪਾਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨ ਪਰਸਨੇ ਹਨ। ਸਤ ਸੰਗਤ ਜੀ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦ ਪਦਵੀ ਦੇ ਮਾਲਕ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿੰਦਾ ਸ਼ਹੀਦ ਪਦਵੀ ਦੇ ਮਾਲਕ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦ ਮਿਸਲਾਂ ਦੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਕਰਨੀ ਅਤੇ ਕਰਨੀ ਦੇ ਪੂਰੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਕਲਮ ਦੇ ਧਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਖੰਡੇ ਦੇ ਧਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਬੇਅੰਤ ਗੁਣ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ, ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਸਤ ਸੰਗਤ ਜੀ, ਅੱਜ ਦੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਆਗਾਜ਼ ਪਹੁਵਿੰਡ ਦੀ ਧਰਤੀ ਤੇ, ਜੋ ਕਿ ਸੋਲਾਂ ਸੌ ਬਿਆਸੀ ਛੱਬੀ ਜਨਵਰੀ ਚੌਦਾਂ ਮਾਘ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨ ਪਿੰਡ ਪਹੁਵਿੰਡ ਪਏ। ਆਗਾਜ਼ ਹੋਇਆ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ। ਉਹ ਧਰਤੀ ਭਾਗਾਂ ਵਾਲੀ ਬਣੀ, ਪੂਜਣਯੋਗ ਬਣੀ। ਲੱਖਾਂ ਹੀ ਸਿੱਖ ਸੰਗਤਾਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨ ਪਰਸਨ ਵਾਸਤੇ ਸਤ ਸੰਗਤ ਜੀ ਪਿੰਡ ਪਹੁਵਿੰਡ ਨਮਸਕਾਰ ਕਰਦੀਆਂ ਹਨ ਗੁਰਦੁਆਰਾ ਸਾਹਿਬ। ਸੋ ਗੁਰਮੁਖੋ, ਇਹ ਜੋ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੈ ਕਿ ਜਿਨ੍ਹਾਂ ਨੇ ਭਾਈ ਮਨ ਕਰਕੇ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਕੀਤਾ ਹੈ, ਸੱਚਾ ਪ੍ਰੇਮ ਕੀਤਾ ਹੈ, ਸਤਿਗੁਰੂ ਜੀ ਫਿਰ ਵਡਿਆਈਆਂ ਬਖਸ਼ਦੇ ਨੇ ਤੇ ਉਹ ਵਡਿਆਈਆਂ ਫਿਰ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ, ਸਦੀਵੀ ਸੋਭਾ ਬਣ ਜਾਂਦੀ ਹੈ ਐਸੇ ਮਹਾਨ ਸੂਰਬੀਰ ਯੋਧਿਆਂ ਦੀ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਾਤਾ ਮਾਤਾ ਜਿਉਣੀ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਿਤਾ ਜੀ ਪਿਤਾ ਭਾਈ ਭਗਤੂ ਜੀ। ਧੰਨ ਜਣੇਂਦੀ ਮਾਉ ਆਏ ਸਫਲ ਸੇ, ਜਿਨ੍ਹਾਂ ਦਾ ਆਉਣਾ ਇਸ ਜੱਗ ਦੇ ਵਿੱਚ ਸਫਲਾ ਹੈ, ਉਹਨਾਂ ਨੂੰ ਜਨਨ ਵਾਲੀ, ਜਨਮ ਦੇਣ ਵਾਲੀ ਮਾਂ ਵੀ ਧੰਨ ਹੈ। ਮਾਤਾ ਜਿਉਣੀ ਜੀ ਤੇ ਭਾਈ ਭਗਤੂ ਜੀ। ਸਤ ਸੰਗਤ ਜੀ, ਇਹ ਕਿਸਾਨੀ ਦਾ ਕੰਮ ਕਰਦੇ ਹਨ, ਉੱਘੇ ਜ਼ਿਮੀਂਦਾਰ ਹਨ, ਜ਼ਮੀਨ ਅਤੇ ਖੂਹ ਦੇ ਮਾਲਕ ਹਨ। ਵਿਆਹ ਨੂੰ, ਆਨੰਦ ਕਾਰਜ ਨੂੰ ਪੰਦਰਾਂ ਸਾਲ ਦੇ ਕਰੀਬ ਬਤੀਤ ਹੋ ਚੁੱਕੇ ਹਨ। ਅਜੇ ਕੁੱਖ ਹਰੀ ਨਹੀਂ ਹੋਈ, ਭਾਵ ਕੇ ਘਰ ਧੀ ਪੁੱਤਰ ਦਾ ਜਨਮ ਨਹੀਂ ਹੋਇਆ। ਮਿਹਨਤ ਕਿਰਤ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਕੇ ਕਰਦੇ ਹਨ। ਮਿਹਨਤ ਕਰਨੀ, ਕਿਰਤ ਕਰਨੀ ਤੇ ਕਿਰਤ ਦੇ ਵਿੱਚੋਂ ਦਸਵੰਧ ਕੱਢਣਾ ਤੇ ਗੁਰੂ ਦੇ ਚਰਨਾਂ 'ਚ ਪਹੁੰਚਣਾ। ਕਿਤੇ ਕਿਤੇ ਮਾਤਾ ਜਿਉਣੀ ਜੀ, ਭਾਈ ਭਗਤੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਨਮਸਕਾਰ ਕਰਨ ਪਹੁੰਚਦੇ ਹਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਆਪਣੀ ਕਿਰਤ ਕਮਾਈ 'ਚੋਂ ਦਸਵੰਧ ਕੱਢ ਕੇ ਪਹੁੰਚਦੇ, ਅਰਦਾਸਾਂ ਬੇਨਤੀਆਂ ਕਰਦੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਝੋਲੀ ਭਰੋ। ਸਮਾਂ ਆਇਆ ਸਤ ਸੰਗਤ ਜੀ, ਢੋ ਢੁਕਿਆ, ਕਿਉਂਕਿ ਸਤਿਗੁਰਾਂ ਜੀ ਨੇ ਆਪਣੇ ਪਿਆਰਿਆਂ ਨੂੰ ਵਡਿਆਈਆਂ ਬਖਸ਼ਣੀਆਂ ਹੁੰਦੀਆਂ ਹਨ। ਅੰਮ੍ਰਿਤ ਵੇਲੇ ਭਾਈ ਭਗਤੂ ਜੀ ਸਤ ਸੰਗਤ ਜੀ ਉੱਠਦੇ ਹਨ, ਗੁਰੂ ਗੁਰੂ ਕਰਦੇ ਹਨ, ਨਿਤ ਨਿਯਮ ਕਰਦੇ ਹਨ, ਹਲ ਜੋ ਕਰਕੇ ਖੂਹ ਤੇ ਪਹੁੰਚਦੇ ਹਨ। ਇੱਥੇ ਅੰਮ੍ਰਿਤ ਵੇਲੇ ਹਲ ਵਾਹਿਆ ਹੈ ਅਤੇ ਗੰਨਿਆਂ ਨੂੰ ਛਿਲ ਕਰਕੇ ਗੁੜ ਬਣਾਉਣ ਦੀ ਤਿਆਰੀ ਕਰਦੇ ਹਨ। ਸੂਰਜ ਦਾ ਚੜ੍ਹਾਅ ਹੋਣ ਲੱਗਾ ਹੈ। ਉਧਰੋਂ ਮਾਤਾ ਜਿਉਣੀ ਜੀ ਭੱਤਾ ਲੈ ਕਰਕੇ ਬਾਜਰੇ ਦੀਆਂ ਰੋਟੀਆਂ, ਦਹੀਂ, ਲੱਸੀ ਇਤ ਆਦਿਕ ਖੂਹ ਤੇ ਪਹੁੰਚ ਜਾਂਦੇ ਹਨ। ਦੂਰੋਂ ਦੇਖਦੇ ਹਨ ਕਿ ਕੋਈ ਸਤਸੰਗਤ ਜੀ ਚਿੱਟਾ ਦਾੜਾ ਹੈ, ਚਿੱਟੇ ਵਸਤਰ ਹਨ ਤੇ ਚਿਹਰੇ ਦਾ ਨੂਰ ਜਗਮਗ ਜਗਮਗ ਕਰਦਾ ਹੈ, ਖੂਹ ਵੱਲ ਨੂੰ ਤੁਰਿਆ ਆਉਂਦਾ ਹੈ। ਜਦੋਂ ਨਿਕਟ ਪਹੁੰਚੇ ਪਤਾ ਲੱਗਿਆ ਕਿ ਕੋਈ ਮਹਾਂਪੁਰਸ਼ ਪਹੁੰਚੇ ਹਨ, ਸੰਤ ਪਹੁੰਚੇ ਹਨ।
ਆ ਕਰਕੇ ਪ੍ਰਸ਼ਾਦੇ ਦੀ ਮੰਗ ਕੀਤੀ ਹੈ। ਮਾਤਾ ਜਿਉਣੀ ਜੀ ਭਾਈ ਭਗਤੂ ਜੀ ਦੇ ਪਾਸੋਂ ਆਗਿਆ ਲੈ ਕਰਕੇ ਇੱਕ ਚਾਦਰ ਵਿਛਾਈ ਸਤ ਸੰਗਤ ਜੀ, ਮਹਾਂਪੁਰਸ਼ਾਂ ਨੂੰ ਬਿਠਾਉਣਾ ਕੀਤਾ ਹੈ ਤੇ ਉਹ ਪ੍ਰਸ਼ਾਦਾ ਜਿਹੜਾ ਤਿਆਰ ਕਰਕੇ ਖੂਹ ਤੇ ਲੈ ਕੇ ਆਏ, ਉਹ ਸੰਤਾਂ ਮਹਾਂਪੁਰਸ਼ਾਂ ਨੂੰ ਛਕਾ ਦਿੱਤਾ। ਗੁਰੂ ਦੇ ਪਿਆਰੇ, ਗੁਰੂ ਦੇ ਸਿੱਖਾਂ ਦੀ, ਸੇਵਕਾਂ ਦੀ, ਮਹਾਂਪੁਰਸ਼ਾਂ ਦੀ, ਸੰਤਾਂ ਦੀ ਸੇਵਾ ਕਰਦੇ ਹਨ। ਪਰ ਉਹ ਗੁਰੂ ਦੇ ਪਿਆਰੇ ਸਤ ਸੰਗਤ ਜੀ ਜਿਹੜੇ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ ਜੋੜਨ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਾਧ ਨਾਮ ਨਿਰਮਲਤਾ ਕੇ ਕਰਮ। ਜਦੋਂ ਸੇਵਾ ਕੀਤੀ ਤੇ ਸਤ ਸੰਗਤ ਜੀ ਉਹ ਮਹਾਤਮਾ ਪ੍ਰਸ਼ਾਦਾ ਛਕਦੇ ਨੇ। ਪ੍ਰਸ਼ਾਦਾ ਛਕਦਿਆਂ ਛਕਦਿਆਂ ਬਚਨ ਕੀਤੇ ਨੇ ਕਿ ਤੁਹਾਡੇ ਖੂਹ ਦੇ ਉੱਤੇ ਕੋਈ ਬੱਚਾ ਖੇਡਦਾ ਨਜ਼ਰ ਨਹੀਂ ਆਉਂਦਾ। ਮਾਤਾ ਜਿਉਣੀ ਜੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਾਤਾ ਜੀ, ਪਿਤਾ ਭਾਈ ਭਗਤੂ ਜੀ ਨੇਤਰ ਸੇਜਲ ਹੋਏ, ਹੱਥ ਜੋੜ ਕੇ ਕਿਹਾ, ਮਹਾਂਪੁਰਸ਼ੋ ਅਜੇ ਉਹ ਰੌਣਕਾਂ ਨਹੀਂ ਲੱਗੀਆਂ, ਪਹੁੰਚੇ ਹੋਏ ਸਨ। ਇਹ ਨਹੀਂ ਕਿਹਾ ਕਿ ਅਸੀਂ ਦਿੰਦੇ ਹਾਂ। ਸਤਸੰਗਤ ਜੀ ਕਿਹਾ ਆਓ ਰਲ ਕੇ ਮਿਲ ਕੇ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਅਰਦਾਸ ਬੇਨਤੀ ਕੀਤੀ, ਸਮਾਂ ਆਇਆ ਸੋਲਾਂ ਸੌ ਬਿਆਸੀ ਚੌਦਾਂ ਮਾਘ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਆਗਾਜ਼ ਹੋਇਆ। ਪਿੰਡ ਪਹੂਵਿੰਡ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਹੁੰਦਾ ਹੈ। ਬਚਪਨ ਦਾ ਨਾਮ ਇਤਿਹਾਸ ਦੇ ਵਿੱਚ ਦੀਪ ਕਰਕੇ ਅਥਵਾ ਦੀਪਾ ਕਰਕੇ ਆਉਂਦਾ ਹੈ। ਕੁਝ ਇਤਿਹਾਸਕਾਰ ਵੀਰ ਲਿਖਦੇ ਹਨ ਕਿ ਇਹ ਨਾਮ ਮਾਤਾ ਪਿਤਾ ਨੇ ਕਰਨ ਕੀਤਾ ਹੈ। ਕੁਝ ਗੁਰਮੁਖ ਲਿਖਦੇ ਹਨ ਕਿ ਜੋ ਗੁਰਮਰਿਆਦਾ ਹੈ ਕਿ ਜਦੋਂ ਭਾਈ ਦਾਤੇ ਨੇ ਦਾਤ ਦਿੱਤੀ ਤੇ ਫਿਰ ਦਾਤਾਰ ਨੂੰ ਭੁੱਲਣਾ ਨਹੀਂ ਚਾਹੀਦਾ। ਐਸੀ ਅਵਸਥਾ ਨਾ ਬਣ ਜਾਵੇ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਸਿੱਖ ਸੰਗਤਾਂ ਦੇ ਅੰਦਰ ਮਰਿਆਦਾ ਹੈ ਕਿ ਘਰ ਦੇ ਵਿੱਚ ਧੀ ਦਾ ਪੁੱਤਰ ਦਾ ਆਗਾਜ਼ ਹੁੰਦਾ ਹੈ, ਜਨਮ ਹੁੰਦਾ ਹੈ ਤੇ ਦਾਤੇ ਨੇ ਦਾਤ ਦਿੱਤੀ ਤੇ ਉਹਦਾ ਸ਼ੁਕਰਾਨਾ ਕਰਨ ਪਹੁੰਚ ਜਾਂਦੇ ਹਨ। ਅਰਦਾਸ ਬੇਨਤੀ ਹੁੰਦੀ ਹੈ, ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ, ਪਹਿਲੇ ਅੱਖਰ ਤੋਂ ਸਤ ਸੰਗਤ ਜੀ ਨਾਮ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਜਦੋਂ ਭਾਗ ਲੱਗੇ ਨੇ ਸਤ ਸੰਗਤ ਜੀ, ਮਾਤਾ ਜਿਉਣੀ ਤੇ ਭਾਈ ਭਗਤੂ ਜੀ ਲਿਆਏ ਬਾਲਕ ਨੂੰ ਨਾਲ ਤੇ ਸ੍ਰੀ ਅਨੰਦਪੁਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਪਹੁੰਚਦੇ ਨੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਆਪਣੀ ਗੋਦ ਦੇ ਵਿੱਚ ਲੈ ਲੈਂਦੇ ਨੇ। ਗੁਰਮੁਖੋ, ਇਹ ਬੜੀ ਪਵਿੱਤਰ ਗੋਦ ਹੈ। ਕਿਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਨੂੰ ਗੋਦ ਦੇ ਵਿੱਚ ਪਾਉਂਦੇ ਨੇ ਤੇ ਪ੍ਰੇਮ ਦੇ ਨਾਲ ਕਹਿੰਦੇ ਨੇ, ਮੇਰਾ ਬੂੜਾ ਹੈ ਬੂੜਾ। ਸਤ ਸੰਗਤ ਜੀ, ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਆਪਣੀ ਗੋਦ ਦੇ ਵਿੱਚ ਪਾਇਆ ਤੇ ਕਿਹਾ, ਧੀਏ ਨਾਮਕਰਨ ਕਰ ਲਿਆ, ਰੱਖ ਲਿਆ। ਤੇ ਮਾਤਾ ਜੀਵਣੀ ਜੀ ਬੇਨਤੀ ਕਰਦੇ, ਸਤਿਗੁਰੂ ਜੀ ਆਪ ਜੀ ਦੀ ਦਾਤ ਹੈ, ਨਾਮ ਵੀ ਆਪ ਜੀ ਹੀ ਰੱਖੋਗੇ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਮੇਰਾ ਦੀਪ ਹੈ ਦੀਪ। ਧੀਏ ਦੀਪ ਦੇ ਅਰਥ ਹੁੰਦੇ ਨੇ, ਕਿਉਂਕਿ ਗੁਰਮੁਖੋ ਨਾਮਾਂ ਦੇ ਵੀ ਅਰਥ ਹੁੰਦੇ ਨੇ। ਇਹ ਨਹੀਂ ਕਿ ਆਪਣੀ ਮਰਜ਼ੀ ਦੇ ਨਾਲ ਇਹੋ ਜਿਹੇ ਨਾਮ ਰੱਖ ਲਈਏ ਜਿਨ੍ਹਾਂ ਦਾ ਅਰਥ ਕੋਈ ਨਾ ਨਿਕਲੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿ ਰਹੇ ਨੇ, ਇਹ ਦੀਪ ਹੈ ਦੀਪ, ਐਸਾ ਦੀਪ, ਇਸ ਦੀ ਐਸੀ ਜੋਤ ਹੋਵੇਗੀ ਕਿ ਬੁਝੇ ਹੋਏ ਦੀਵੇ ਇਹਦੀ ਸ਼ਰਨ ਚ ਆਉਣਗੇ, ਇਹਦੇ ਸਪਰਸ਼ ਚ ਆਉਣਗੇ ਤੇ ਜਗ ਜਾਣਗੇ। ਦੀਪ ਧੀਏ ਸਮੁੰਦਰਾਂ ਦੇ ਵਿੱਚ ਟਾਪੂਆਂ ਨੂੰ ਵੀ ਕਹਿੰਦੇ ਨੇ, ਜਿਹੜੇ ਸਮੁੰਦਰੀ ਜਹਾਜ਼ ਕਿਨਾਰੇ ਤੋਂ ਖੁੰਝ ਜਾਂਦੇ ਨੇ, ਪਾਰ ਨਹੀਂ ਲੱਗਦੇ, ਜਦੋਂ ਦੀਪ ਦਾ ਆਸਰਾ ਲੈਂਦੇ ਨੇ ਤੇ ਉਹ ਕਿਨਾਰੇ ਤੱਕ ਪਹੁੰਚ ਜਾਂਦੇ ਨੇ। ਇਸੇ ਤਰ੍ਹਾਂ ਇਸ ਦੀਪ ਦਾ ਜਿਹਨੇ ਵੀ ਆਸਰਾ ਲਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸਮਾਂ ਆਪਣੀ ਚਾਲ ਚੱਲਿਆ। ਭਾਈ ਭਗਤੂ ਜੀ, ਮਾਤਾ ਜੀਵਣੀ ਜੀ ਵਾਪਸ ਆਏ। ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਸੰਬੰਧ ਲੈ ਕੇ ਹਰ ਸਾਲ ਗੁਰੂ ਦੇ ਚਰਨਾਂ 'ਚ ਪਹੁੰਚਦੇ ਹਨ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਹੋਸ਼ ਸੰਭਾਲਦੇ ਨੇ। ਬਚਪਨ 'ਚ ਮਾਂ ਨੇ ਗੁਰਬਾਣੀ ਦੀ ਗੁੜਤੀ ਦਿੱਤੀ, ਗੁਰਮੁਖੋ ਗੁਰਬਾਣੀ ਦੀ। ਪਿਤਾ ਨੇ ਕਿਰਤ ਕਰਦਿਆਂ ਕਰਦਿਆਂ ਆਪਣੇ ਪੁੱਤਰ ਨੂੰ ਕਹਿਣਾ, ਪੁੱਤਰਾ ਸ੍ਰੀ ਜਪਜੀ ਸਾਹਿਬ ਦਾ ਜਾਪ ਸੁਣਾ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਚਪਨ ਦੇ ਵਿੱਚ ਅਨੇਕਾਂ ਹੀ ਸ੍ਰੀ ਜਪਜੀ ਸਾਹਿਬ ਦੇ ਪਾਠ ਕਰਿਆ ਕਰਦੇ ਸਨ। ਇੱਕ ਦਿਨ ਸਮਾਂ ਫਿਰ ਬਣ ਆਇਆ, ਬਾਬਾ ਦੀਪ ਸਿੰਘ ਸਾਹਿਬ ਜੀ, ਮਾਤਾ ਜੀਵਣੀ ਜੀ ਤੇ ਭਾਈ ਭਗਤੂ ਜੀ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਤਿਕਾਰਯੋਗ ਪਿਤਾ ਜੀ ਸ੍ਰੀ ਅਨੰਦਪੁਰ ਸਾਹਿਬ ਪਹੁੰਚਦੇ ਹਨ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਅਜਮਤ ਨੂੰ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤੱਕਿਆ, ਤਾਂ ਸਤ ਸੰਗਤ ਜੀ ਮਨ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਹਨ ਕਿ ਕਿਤੇ ਹੇ ਸੱਚੇ ਪਾਤਸ਼ਾਹ ਕਿਰਪਾ ਕਰ, ਮੈਂ ਤੇਰੇ ਚਰਨਾਂ 'ਚ ਰਹਿ ਕੇ ਤੇਰੀ ਸੇਵਾ ਕਰਾਂ। ਐਸੀ ਰੂਹਾਨੀਅਤ ਸ੍ਰੀ ਅਨੰਦਪੁਰ ਸਾਹਿਬ ਦੀ। ਹੁਣ ਵੀ ਗੁਰੂ ਦਾ ਖਾਲਸਾ ਜਦੋਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਦਾ ਹੈ ਤਾਂ ਸਤ ਸੰਗਤ ਜੀ ਮਨ ਵਾਪਸ ਆਉਣ ਨੂੰ ਨਹੀਂ ਕਰਦਾ। ਐਸੀ ਰਹਿਮਤ ਸ੍ਰੀ ਅਨੰਦਪੁਰ ਸਾਹਿਬ ਵਰਤਦੀ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਮਨ ਵਿੱਚ ਬੇਨਤੀ ਕਰ ਰਹੇ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਬਚਨ ਕਰ ਰਹੇ ਨੇ ਕਿ ਧੀਏ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਰਥਾਏ ਕਿ ਦੀਪ ਨੂੰ ਕੁਝ ਸਮਾਂ ਸਾਡੇ ਕੋਲ ਹੀ ਰਹਿਣ ਦਿੱਤਾ ਜਾਵੇ। ਮਾਂ ਕਹਿੰਦੀ ਹੋਰ ਕੀ ਚਾਹੀਦਾ ਹੈ, ਸਤਿਗੁਰੂ ਜੀ ਆਪ ਜੀ ਦੇ ਚਰਨਾਂ 'ਚ ਰਹਿ ਕਰਕੇ ਸਿੱਖਿਆ ਲੈ ਲਵੇਗਾ। ਮਾਤਾ ਪਿਤਾ ਵਾਪਸ ਆਏ, ਬਾਬਾ ਦੀਪ ਸਿੰਘ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਠਹਿਰੇ ਨੇ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸੇਵਾ ਕੀਤੀ, ਦੁਨਿਆਵੀ ਸਿੱਖਿਆ, ਰੂਹਾਨੀਅਤ ਦੀ ਸਿੱਖਿਆ ਤੇ ਸਤਸੰਗਤ ਜੀ ਅਸਤਰ ਸ਼ਸਤਰ, ਘੋੜ ਸਵਾਰੀ, ਨੇਜਾਬਾਜੀ, ਹਰ ਪ੍ਰਕਾਰ ਦੀ ਸਿੱਖਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਸੋਂ ਲਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸੋਂ ਅੰਮ੍ਰਿਤ ਦੀ ਦਾਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਦਿੱਤੀ ਹੈ। ਇਹ ਰਹਿਮਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵਰਤਾਈਆਂ। ਮਨ ਕੀਤਾ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਕਿ ਹੁਣ ਸੇਵਾ ਵੀ ਕਰਨੀ ਅਤੀ ਜ਼ਰੂਰੀ ਹੈ ਤੇ ਗੁਰਮੁਖੋ ਸਾਰਿਆਂ ਦਾ ਮਨ ਕਰੇ ਸੇਵਾ ਸਿਮਰਨ ਕਰਨ ਨੂੰ, ਸਾਰਿਆਂ ਦਾ ਮਨ ਕਰੇ। ਮਨ ਕਿਉਂ? ਜਿਵੇਂ ਪੰਛੀ ਬਿਨਾਂ ਖੰਭਾਂ ਤੋਂ ਉਡਾਰੀ ਨਹੀਂ ਮਾਰ ਸਕਦਾ, ਇਸੇ ਤਰ੍ਹਾਂ ਜੇ ਕਿਸੇ ਨੇ ਪਰਮਾਰਥ ਦੇ ਰਸਤੇ ਤੇ ਤੁਰਨਾ ਹੈ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ 'ਚ ਅਭੇਦਤਾ ਦਾ ਆਨੰਦ ਮਾਣਨਾ ਹੈ, ਤਾਂ ਉਹਦੇ ਕੋਲ ਦੋ ਖੰਭ ਹੋਣੇ ਜ਼ਰੂਰੀ ਨੇ। ਉਹ ਦੋ ਖੰਭ, ਇੱਕ ਸੇਵਾ ਦਾ, ਇੱਕ ਸਿਮਰਨ ਦਾ। ਬਾਬਾ ਦੀਪ ਸਿੰਘ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਸੇਵਾ ਚੁਣਦੇ ਨੇ। ਸੇਵਾ ਕਿਹੜੀ ਸੇਵਾ ਚੁਣਦੇ ਨੇ? ਬਰਤਨ ਸਾਫ਼ ਕਰਨ ਦੀ ਸੇਵਾ। ਗੁਰਮੁਖੋ, ਜੇ ਕਿਤੇ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਣ ਦਾ ਸੁਭਾਗ ਬਣੇ, ਅਸੀਂ ਕੀ ਕਰਦੇ ਹਾਂ? ਸੋਚਦੇ ਹਾਂ ਕਿ ਸਾਡੇ ਬਰਤਨ ਕੋਈ ਹੋਰ ਚੁੱਕ ਕੇ ਲੈ ਜਾਵੇ, ਸਾਨੂੰ ਬਰਤਨ ਵੀ ਕਿਤੇ ਚੁੱਕਣੇ ਨਾ ਪੈਣ। ਪਰ ਗੁਰਮੁਖੋ, ਉਹ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਉਹ ਮੰਗ ਕੇ ਗੁਰੂ ਦੇ ਪਾਸੋਂ ਸੇਵਾ ਲੈ ਲੈਂਦੇ ਨੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਰਤਨ ਸਾਫ਼ ਕਰਨ ਦੀ ਸੇਵਾ ਕਰਦੇ ਨੇ। ਬਰਤਨ ਸਾਫ਼ ਕਰਨ ਦੀ, ਇੱਕ ਦਿਨ ਬਰਤਨ ਸਾਫ਼ ਕਰਦੇ ਨੇ ਤੇ ਬਾਟੇ ਦੇ ਵਿੱਚੋਂ ਆਪਣੇ ਚਿਹਰੇ ਨੂੰ ਦੇਖਦੇ ਨੇ। ਉਹਨਾਂ ਸਮਿਆਂ 'ਚ ਸਰਬਲੋਹ ਦੇ ਬਰਤਨ ਹੋਇਆ ਕਰਦੇ ਸਨ। ਮਿਹਨਤ ਕਰਕੇ, ਸੇਵਾ ਕਰਕੇ ਇਹਨਾਂ ਨੂੰ ਸਾਫ਼ ਕੀਤਾ ਜਾਂਦਾ ਸੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਵਾਰ-ਵਾਰ ਬਾਟਾ ਮਾਂਜਣਾ, ਚਿਹਰੇ ਦੇ ਅੱਗੇ ਕਰਨਾ ਤੇ ਦੇਖਣਾ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇੜੇ ਆਏ, ਮਿਹਰ ਭਰਿਆ ਹੱਥ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮੋਢੇ ਤੇ ਰੱਖਿਆ, ਪੁੱਛਿਆ, ਦੀਪ ਸਿੰਘ ਕੀ ਪਿਆ ਕਰਦਾ ਹੈ? ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਹਿ ਰਹੇ ਨੇ, ਸਤਿਗੁਰੂ ਜੀ ਆਪ ਜੀ ਨੇ ਸੇਵਾ ਬਖਸ਼ੀ, ਸੇਵਾ ਨਿਭਾ ਰਿਹਾ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਦੀਪ ਸਿਆਂ ਸੇਵਾ ਤੇ ਕਰਦਾ ਹੈ, ਪਰ ਆ ਬਾਟੇ ਨੂੰ ਆਪਣੇ ਚਿਹਰੇ ਦੇ ਸਾਹਮਣੇ ਰੱਖ ਕੇ ਬਾਟੇ ਚੋਂ ਕੀ ਦੇਖਦਾ ਹੈ? ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਹਿੰਦੇ, ਸਤਿਗੁਰੂ ਮੈਂ ਇੱਕ ਨੇਮ ਬਣਾਇਆ, ਨੇਮ ਕਿ ਮੈਂ ਬਾਟੇ ਚੋਂ ਦੇਖਦਾ, ਜਦੋਂ ਬਾਟੇ ਵਿੱਚੋਂ ਮੈਨੂੰ ਮੇਰਾ ਚਿਹਰਾ ਸਪਸ਼ਟ ਸਾਫ਼ ਦਿਸ ਪੈਂਦਾ ਹੈ, ਮੈਂ ਸਮਝਦਾ ਹਾਂ ਕਿ ਬਰਤਨ ਸਾਫ਼ ਹੋ ਗਿਆ, ਮਾਂਜਿਆ ਗਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਦੀਪ ਸਿਆਂ ਕਿਤੇ ਮਨ ਨੂੰ ਵੀ ਮਾਂਜਿਆ ਕਰ। ਸਤ ਸੰਗਤ ਜੀ ਰਹਿਮਤ ਕੀਤੀ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਕਹਿੰਦੇ ਨੇ, ਮਨ ਨੂੰ ਕਿਸ ਤਰ੍ਹਾਂ ਮਾਂਜਣਾ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਮਝਾਉਣਾ ਕਰੋ। ਤੇ ਜਿਹੜਾ ਮਨ ਸਾਫ਼ ਹੈ, ਜਿਹੜਾ ਮਨ ਮਾਂਜਿਆ ਹੋਇਆ ਹੈ, ਉਹਦੀ ਨਿਸ਼ਾਨੀ ਕੀ ਹੈ ਜਿਸ ਮਨ ਦੇ ਵਿੱਚ ਕੋਈ ਮੈਲ ਨਹੀਂ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਜਿਵੇਂ ਬਾਹਰ ਮੁਖੀ ਬਰਤਨ ਦੇ ਵਿੱਚੋਂ ਦੀਪ ਸਿਆਂ ਤੈਨੂੰ ਤੇਰਾ ਚਿਹਰਾ ਦਿਸਿਆ ਹੈ, ਇਸ ਤਰ੍ਹਾਂ ਜਿਸ ਦਿਨ ਮਨ ਸਾਫ਼ ਹੋ ਗਿਆ, ਮਨ ਸਾਫ਼ ਹੋ ਗਿਆ, ਉਸ ਦਿਨ ਤੇਰੇ ਮਨ ਦੇ ਵਿੱਚੋਂ ਤੈਨੂੰ ਮੇਰਾ ਚਿਹਰਾ ਦਿਸੇਗਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਹੇ, ਐਸੀ ਅਵਸਥਾ ਬਣੇਗੀ। ਹਰ ਜਨ ਕੈਸਾ ਚਾਹੀਐ ਜੈਸਾ ਹਰ ਹੀ ਹੋਏ, ਐਸੀ ਅਵਸਥਾ ਬਣੇਗੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸਤ ਸੰਗਤ ਜੀ, ਸਤਿਗੁਰਾਂ ਜੀ ਤੋਂ ਥਾਪੜਾ ਲਿਆ ਤੇ ਨਗਰਾਂ ਦੇ ਵਿੱਚ ਪ੍ਰਚਾਰ ਕਰਨਾ ਆਰੰਭ ਕਰ ਦਿੱਤਾ। ਗੁਰਬਾਣੀ ਸਿਖਾਉਂਦੇ ਹਨ, ਅਸਤਰ ਸ਼ਸਤਰ ਵਿਦਿਆ ਸਿਖਾਉਂਦੇ ਹਨ, ਗੁਰਬਾਣੀ ਦੇ ਅਰਥ ਪੜ੍ਹਾਉਂਦੇ ਹਨ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਮਦਮਾ ਸਾਹਿਬ ਪਹੁੰਚਦੇ ਹਨ, ਇੱਥੇ ਸਤਿਗੁਰਾਂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਪੂਰਨਤਾ ਕੀਤੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਕਿਤ ਕੀਤੀ ਹੈ। ਡਿਊਟੀ ਲਾਈ ਗਈ ਧੰਨ ਭਾਈ ਮਨੀ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਐਸਾ ਆਨੰਦ ਬਣਿਆ, ਬੇਨਤੀ ਕੀਤੀ ਸਿੰਘਾਂ ਨੇ, ਸੇਵਕਾਂ ਨੇ, ਗੁਰੂ ਦੇ ਪਿਆਰਿਆਂ ਨੇ ਕਿ ਸਤਿਗੁਰੂ ਜੀ ਇਹ ਆਨੰਦ ਕਿਤੇ ਚਲਿਆ ਨਾ ਜਾਵੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਚਨ ਕਰਦੇ ਨੇ, ਭਾਈ ਮਨੀ ਸਿੰਘ ਸਾਹਿਬ ਜੀ ਨੂੰ ਸਮਝਾ ਰਹੇ ਨੇ ਕਿ ਮਨੀ ਸਿਆਂ, ਜੇ ਕਿਤੇ ਬੰਦ ਬੰਦ ਵੀ ਕੱਟਿਆ ਜਾਵੇ, ਇਹ ਬਾਣੀ ਦਾ ਨਾਮ ਦਾ ਆਨੰਦ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਬਾਬਾ ਦੀਪ ਸਿੰਘ ਸਾਹਿਬ ਜੀ ਬੇਨਤੀ ਕਰਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਦੀਪ ਸਿਆਂ, ਸੀਸ ਧੜ ਦੇ ਨਾਲੋਂ ਜੇ ਕਿਤੇ ਵੱਖਰਾ ਵੀ ਹੋ ਜਾਵੇ ਤਾਂ ਵੀ ਇਹ ਆਨੰਦ ਕੋਈ ਖੋਹ ਨਹੀਂ ਸਕਦਾ। ਐਸਾ ਆਨੰਦ ਹੈ ਨਾਮ ਦਾ ਆਨੰਦ। ਸਮਾਂ ਸਤ ਸੰਗਤ ਜੀ ਫਿਰ ਆਪਣੀ ਚਾਲ ਚੱਲਦਾ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਅਬਦਾਲੀ ਨੇ ਬੇਅਦਬੀ ਕੀਤੀ ਹੈ, ਪਾਵਨ ਪਵਿੱਤਰ ਸਰੋਵਰ ਨੂੰ ਪੂਰ ਦਿੱਤਾ ਗਿਆ ਹੈ, ਬੇਅਦਬੀ ਹੋ ਰਹੀ ਹੈ ਗੁਰੂ ਘਰ ਦੀ। ਤਾਂ ਸਤ ਸੰਗਤ ਜੀ ਫਿਰ ਬੁੱਢੇ ਜਰਨੈਲ ਦੇ ਜਵਾਨੀ ਵੇਲੇ ਕਲਮ ਚਲਾਈ ਹੈ। ਚਾਰ ਸਰੂਪ ਲਿਖ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤਖਤਾਂ ਤੇ ਪਹੁੰਚਾਏ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਸਰੂਪ ਅਰਬੀ ਅਤੇ ਫਾਰਸੀ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਲਿਖਿਆ ਹੈ।
ਕਿੰਨੀ ਉੱਚ ਕੋਟੀ ਦੀ ਵਿਦਵਤਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਹੁਣ ਬਜ਼ੁਰਗ ਅੱਸੀ ਸਾਲ ਦੇ ਕਰੀਬ ਉਮਰ ਹੈ, ਪਰ ਸਤ ਸੰਗਤ ਜੀ ਗੁਰਮੁਖ ਕਦੇ ਬੁੱਢੇ ਨਾਹੀ, ਜਿਨ੍ਹਾਂ ਅੰਦਰ ਸੁਰਤ ਗਿਆਨ ਖੰਡਾ ਹੱਥ ਦੇ ਵਿੱਚ ਲਿਆ। ਜਦੋਂ ਪਤਾ ਲੱਗਾ ਕਿ ਬੇਅਦਬੀ ਹੋ ਰਹੀ ਹੈ, ਅਰਦਾਸਾ ਸੋਧਿਆ, ਲੇਖ ਖਿੱਚੀ, ਪ੍ਰਣ ਕੀਤਾ, ਅਰਦਾਸ ਕੀਤੀ ਕਿ ਹੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਜਿੰਨਾ ਚਿਰ ਮੈਂ ਇਹਨਾਂ ਹੰਕਾਰੀਆਂ ਨੂੰ, ਪਾਪੀਆਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਵਿੱਚੋਂ ਕੱਢ ਨਹੀਂ ਲੈਂਦਾ, ਓਨਾ ਚਿਰ ਮੈਂ ਆਪਣੇ ਪ੍ਰਾਣ ਨਹੀਂ ਤਿਆਗਾਂਗਾ। ਭਰੋਸਾ ਗੁਰੂ ਦੇ ਉੱਤੇ ਗੁਰਮੁਖੋ, ਪਤਾ ਕਿ ਸਮਰੱਥ ਗੁਰੂ ਦੇ ਅੱਗੇ ਅਰਦਾਸ ਕਰ ਰਹੇ ਹਾਂ, ਐਸਾ ਭਰੋਸਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ। ਗੁਰਮੁਖੋ, ਜੰਗ ਹੋਈ ਜੰਗ, ਇਤਿਹਾਸ ਆਪ ਜਾਣਦੇ ਹੋ ਕਿ ਕਿਸ ਤਰ੍ਹਾਂ ਸਾਂਝਾ ਵਾਰ ਹੋਇਆ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸੀਸ ਧੜ ਤੋਂ ਵੱਖਰਾ ਹੋਇਆ ਤੇ ਉਸ ਸਮੇਂ ਸਿੰਘ ਨੇ ਕਿਹਾ ਸੀ, ਬਾਬਾ ਜੀ ਆਪ ਜੀ ਨੇ ਤੇ ਅਰਦਾਸ ਕੀਤੀ ਸੀ, ਤੇ ਫਿਰ ਕਿਹਾ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਕਿਉਂ ਜੀ? ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਜੇ ਵਿਗੜਿਆ ਹੀ ਕੀ ਹੈ? ਖੱਬੇ ਹੱਥ ਦੀ ਤਲੀ ਤੇ ਰੱਖਿਆ ਸੀਸ, ਹੱਥ 'ਚ ਲਿਆ ਖੰਡਾ, ਆਹੂ ਲਾਏ ਦੁਸ਼ਮਣਾਂ ਦੇ ਤੇ ਆਪਣਾ ਸੀਸ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਭੇਟਾ ਕਰ ਦਿੱਤਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੇ। ਇਹ ਸਤਸੰਗਤ ਜੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਕੀਤੀਆਂ ਨੇ, ਇਹਨਾਂ ਰਹਿਮਤਾਂ ਦੇ ਜੇ ਪੂਰੇ ਉਤਰੇ ਹਨ ਤੇ ਉਹ ਧੰਨ ਹਨ ਸੂਰਮੇ ਕੇਵਲ ਤੇ ਕੇਵਲ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਉੱਚੀ ਸੁੱਚੀ ਸੋਚ ਦੇ ਮਾਲਕ ਨੇ, ਉੱਚੇ ਆਚਰਣ ਦੇ ਮਾਲਕ ਨੇ। ਜੇ ਕਿਤੇ ਅਬਦਾਲੀ ਧੀਆਂ ਭੈਣਾਂ ਨੂੰ ਲੁੱਟ ਕੇ ਖੜਦਾ ਹੈ ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਮੂਹਰੇ ਹੋ ਕੇ ਸਤਸੰਗਤ ਜੀ ਪੱਤ ਬਚਾਉਂਦੇ ਨੇ ਪੱਤ। ਅੱਜ ਵੀ ਜੇ ਕੋਈ ਤਰਲਾ ਲਵੇ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਦੀ ਇੱਜ਼ਤ ਪੱਤ ਦੇ ਆਪ ਰਾਖੇ ਬਣਦੇ ਹਨ। ਧੀਆਂ ਭੈਣਾਂ ਨੂੰ ਲੈ ਕੇ ਜਾ ਰਿਹਾ ਅਬਦਾਲੀ, ਛੁਡਾਇਆ ਬਾਬਾ ਦੀਪ ਸਿੰਘ ਸਾਹਿਬ ਜੀ ਅਤੇ ਸਤਿਗੁਰੂ ਜੀ ਦੇ ਹੋਰ ਪਿਆਰੇ ਸੂਰਮਿਆਂ ਨੇ। ਬੱਲੋ ਕੇ ਹੈੱਡ ਦਾ ਇਤਿਹਾਸ ਮਿਲਦਾ ਸਤਸੰਗਤ ਜੀ। ਇੱਥੇ ਜਦੋਂ ਘੇਰਾ ਪਾਇਆ ਉਹਨਾਂ ਫੌਜਾਂ ਨੂੰ, ਧੀਆਂ ਨੂੰ ਛੁਡਾਇਆ, ਇੱਕ ਭੈਣ ਨੌਜਵਾਨ ਧੀ ਜੋ ਚੰਬੇ ਰਿਆਸਤ ਦੀ ਸਤਸੰਗਤ ਜੀ ਬੇਟੀ ਹੈ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਨਮੁਖ ਹੋ ਕਰਕੇ ਕਹਿ ਰਹੀ ਹੈ ਕਿ ਬਾਬਾ ਜੀ, ਮੈਨੂੰ ਆਪਣੇ ਘਰ ਪਾ ਲਓ। ਉੱਚੇ ਸੁੱਚੇ ਆਚਰਣ ਦੇ ਮਾਲਕ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਹਿੰਦੇ ਨੇ, ਤੂੰ ਮੇਰੀ ਧੀ ਆ ਧੀ, ਤੇ ਮੈਂ ਤੈਨੂੰ ਆਪਣੀ ਧੀ ਬਣਾਵਾਂਗਾ। ਇਸੇ ਤਰ੍ਹਾਂ ਹੋਇਆ ਜੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ ਨੌਜਵਾਨ ਇਸਤਰੀ ਨੂੰ ਆਪਣੀ ਧੀ ਬਣਾ ਕਰਕੇ ਉਹਦਾ ਆਨੰਦ ਕਾਰਜ ਕਰਵਾਇਆ ਸੀ। ਐਸੀ ਉੱਚੀ ਸੁੱਚੀ ਸੋਚ ਤੇ ਉੱਚੇ ਆਚਰਣ ਦੇ ਮਾਲਕ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਗੁਣਾਂ ਦੇ ਧਾਰਨੀ ਵੀ ਬਣਿਆ ਕਰੀਏ ਗੁਰਮੁਖੋ। ਇੰਨਾ ਸੁੱਚਾ ਆਚਰਣ ਤੇ ਉੱਚੀ ਸੋਚ ਹੈ। ਜੇ ਕਿਸੇ ਉਸ ਸਮੇਂ ਤੇ ਰਾਜੇ ਰਵਾਣੇ ਆਪਸ ਵਿੱਚ ਲੜਦੇ ਝਗੜਦੇ ਨੇ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦੀ ਸੁਲ੍ਹਾ ਸਫਾਈ ਕਰਾ ਦਿੰਦੇ ਨੇ। ਐਸੀ ਉੱਚੀ ਵਿਦਵਤਾ ਹੈ, ਸੋਚ ਹੈ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਬੇਅੰਤ ਇਤਿਹਾਸ ਹੈ, ਕੋਈ ਅੰਤ ਨਹੀਂ ਗੁਰਮੁਖੋ। ਜੇ ਦਾਤੇ ਦਾ ਕੋਈ ਅੰਤ ਨਹੀਂ ਤੇ ਜਿਹੜੇ ਪ੍ਰੇਮ ਕਰਕੇ ਮਨ ਕਰਕੇ ਦਾਤੇ ਦੇ ਨਾਲ ਜੁੜੇ ਹੋਏ ਹਨ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਅੱਜ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਇੰਨੀ ਕੁ ਹਾਜ਼ਰੀ ਸਤ ਸੰਗਤ ਜੀ ਦਰ ਪ੍ਰਵਾਨ ਕਰਨੀ। ਆਪ ਸਭ ਸੰਗਤਾਂ ਨੂੰ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਬੇਅੰਤ ਬੇਅੰਤ ਵਧਾਈ ਹੋਵੇ। ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਬਾਣੀ ਦੀਆਂ ਦਾਤਾਂ ਦੇਣ। ਭਾਈ ਪ੍ਰੇਮ ਹਿਰਦੇ ਦੇ ਵਿੱਚ ਪੈਦਾ ਹੋਵੇ, ਪ੍ਰਗਟ ਹੋਵੇ, ਆਪਾਂ ਵੀ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਕਿਉਂਕਿ ਇਹ ਵਡਿਆਈਆਂ, ਇਹ ਬਖਸ਼ਿਸ਼ਾਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਮਿਲੀਆਂ ਨੇ ਤੇ ਪੂਰੇ ਗੁਰੂ ਦੀ ਕਿਰਪਾ ਦੇ ਸਦਕਾ ਮਿਲੀਆਂ ਨੇ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਪੂਰੇ ਗੁਰੂ ਦੀ ਰਹਿਮਤ ਹੈ। ਇਹ ਖਜ਼ਾਨਿਆਂ ਦੀਆਂ ਚਾਬੀਆਂ ਸੌਂਪੀਆਂ ਸਤਿਗੁਰਾਂ ਜੀ ਨੇ ਆਪਣੇ ਪਿਆਰਿਆਂ ਨੂੰ। ਅੱਜ ਆਪਾਂ ਵੀ ਭਾਈ ਜੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਤਾਂ ਅਸੀਂ ਵੀ ਉਸ ਨਾਮ ਰੂਪੀ ਖਜ਼ਾਨਿਆਂ ਦੇ ਨਾਲ ਸਾਂਝ ਪਾ ਸਕਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਫਿਰ ਇੱਕ ਵਾਰ ਸਾਰੀ ਸੰਗਤ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਗੁਰਮੁਖੋ ਗੁਰਮਤਿ ਦੇ ਅਨੁਸਾਰੀ ਹੋ ਕਰਕੇ ਪਾਏ ਹੋਏ ਪੂਰਨਿਆਂ ਤੇ ਤੁਰੀਏ, ਵੱਧ ਤੋਂ ਵੱਧ ਬਾਣੀ ਪੜ੍ਹੀਏ। ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਵਾਲੇ ਬਣੇ। ਬਾਬਾ ਦੀਪ ਸਿੰਘ ਸਾਹਿਬ ਜੀ ਸਾਬਤ ਸੂਰਤ ਹਨ। ਬਾਬਾ ਦੀਪ ਸਿੰਘ ਸਾਹਿਬ ਜੀ ਨਸ਼ੇ ਨਹੀਂ ਕਰਦੇ। ਬਾਬਾ ਦੀਪ ਸਿੰਘ ਸਾਹਿਬ ਜੀ ਕਿਸੇ ਦਾ ਦਿਲ ਨਹੀਂ ਦੁਖਾਉਂਦੇ। ਬਾਬਾ ਦੀਪ ਸਿੰਘ ਸਾਹਿਬ ਜੀ ਕਿਸੇ ਦਾ ਹੱਕ ਨਹੀਂ ਖੋਹੰਦੇ। ਇਸੇ ਤਰ੍ਹਾਂ ਗੁਰੂ ਦੇ ਸਿੱਖਾ ਤੇਰੇ 'ਚ ਵੀ ਗੁਣ ਹੋਣੇ ਚਾਹੀਦੇ ਨੇ। ਤਾਂ ਹੀ ਤਾਂ ਭਾਈ ਜਿਨ ਕੇ ਦਿਨ ਮਨਾਤੇ ਹੋ ਤਿਨ ਕੀ ਬਾਤੇਂ ਵੀ ਮਾਨਾ ਕਰੋ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਦਿਆਂ ਇਤਿਹਾਸ ਸੁਣਾਉਂਦਿਆਂ ਹੋਈਆਂ ਭੁੱਲਾਂ ਦੀ ਮਾਫੀ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ।
ਦੇਹੋ ਸਜਣ ਅਸੀਸੜੀਆਂ ਜਿਉ ਹੋਵੈ ਸਭ ਸਿਓ ਮੇਲ। ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ ਹਉ ਪਾਪੀ ਵੱਡ ਗੁਨਹਗਾਰ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।